ਹਾਂਜੀ, ਬਾਰ-ਬਾਰ ਰਿਪੀਟ ਹੋਣ ਵਾਲੀਆਂ ਉਹੀ ਸਬਜ਼ੀਆਂ ਖਾ ਖਾ ਕੇ ਅਗਰ ਅੱਕ ਚੁੱਕੇ ਹੋ ਤਾਂ ਇਹ ਟਰਾਈ ਕਰੋ, ਤਵਾ ਬੈਂਗਣ ਭੜਥਾ। ਇਸ ਨੂੰ ਤੁਸੀਂ ਇੱਕ ਵਾਰ ਨਹੀਂ, ਬਾਰ-ਬਾਰ ਬਣਾ ਕੇ ਖਾਣਾ ਚਾਹੋਗੇ। ਤਾਂ ਇੱਧਰ ਅਸੀਂ ਲੈ ਲਏ ਦੋ ਬੈਂਗਣ, ਸੈਂਟਰ ਵਿੱਚੋਂ ਕੱਟ ਕੇ ਉਹਨਾਂ ਦੇ ਚਾਰ ਚਾਰ ਪੀਸ ਕਰ ਲਏ। ਇਸ ਨੂੰ ਅਸੀਂ ਤਵੇ ਤੇ ਰੱਖ ਕੇ ਥੋੜ੍ਹਾ ਜਿਹਾ ਆਇਲ ਪਾ ਕੇ ਫਰਾਈ ਕਰਾਂਗੇ। ਦੋ ਤਿੰਨ ਲਸਣ ਦੀਆਂ ਕਲੀਆਂ ਪਾ ਦਿਆਂਗੇ ਵਿੱਚ, ਇੱਕ ਦੋ ਹਰੀਆਂ ਮਿਰਚਾਂ ਵੀ ਨਾਲ ਹੀ ਫਰਾਈ ਕਰ ਲਵੋ। ਇਹਨਾਂ ਨੂੰ ਅਲਟ ਪਲਟ ਕੇ ਅਸੀਂ ਚੰਗੀ ਤਰ੍ਹਾਂ ਭੁੰਨ ਲਾਂਗੇ, ਜਿੱਦਾਂ ਤੱਕ ਇਹ ਪੂਰੇ ਪੱਕ ਨਾ ਜਾਣ ਕਿ ਇਹਨਾਂ ਨੂੰ ਆਸਾਨੀ ਨਾਲ ਮੈਸ਼ ਕੀਤਾ ਜਾ ਸਕੇ। ਹੁਣ ਇਹ ਪੂਰੀ ਤਰ੍ਹਾਂ ਪੱਕ ਚੁੱਕੇ ਨੇ। ਥੋੜ੍ਹੀ ਦੇਰ ਅਸੀਂ ਢੱਕ ਕੇ ਪਕਾ ਲਿਆ ਇਹਨਾਂ ਨੂੰ। ਇਹਨਾਂ ਨੂੰ ਅਸੀਂ ਉਤਾਰ ਕੇ ਇੱਕ ਬਰਤਨ ਵਿੱਚ ਅਲੱਗ ਕਰ ਲਵਾਂਗੇ। ਫਿਰ ਅਸੀਂ ਉਸੇ ਤਵੇ ਤੇ ਹੋਰ ਆਇਲ ਪਾ ਕੇ ਤੇ ਤਿਆਰ ਕਰਾਂਗੇ ਭੜਥੇ ਦਾ ਤੜਕਾ। ਹੁਣ ਅਸੀਂ ਪਹਿਲਾਂ ਪਿਆਜ਼ ਪਾਏ ਇਹਦੇ ਵਿੱਚ, ਟਮਾਟਰ ਦੇ ਪੀਸਸ ਕੱਟ ਕੇ ਸਾਈਡਾਂ ਤੇ ਲਗਾ ਲਏ। ਇਹ ਅੱਛੀ ਤਰ੍ਹਾਂ ਜਦੋਂ ਫਰਾਈ ਹੋ ਜਾਣਗੇ ਤਾਂ ਇਹਨਾਂ ਦਾ ਅਸੀਂ ਛਿਲਕਾ ਉਤਾਰ ਲੈਣਾ। ਹੁਣ ਅਸੀਂ ਉੱਪਰ ਪਾ ਦਿੱਤਾ ਜੀਰਾ, ਅਜਵਾਇਣ ਤੇ ਸੁੱਕਾ ਧਨੀਆ। ਹੁਣ ਅਸੀਂ ਬੈਂਗਣ ਦਾ ਛਿਲਕਾ ਉਤਾਰ ਕੇ ਤੇ ਇਹਨਾਂ ਨੂੰ ਮੈਸ਼ ਕਰ ਲਿਆ। ਇਹ ਤੜਕਾ ਵੀ ਇੱਧਰ ਆਲਮੋਸਟ ਫਰਾਈ ਹੋ ਚੁੱਕਾ। ਇਹਨਾਂ ਦਾ ਅਸੀਂ ਟਮਾਟਰਾਂ ਦਾ ਛਿਲਕਾ ਉਤਾਰ ਲਵਾਂਗੇ ਤੇ ਫਰਾਈ ਹੋ ਜਾਣ ਤੋਂ ਬਾਅਦ ਤੜਕੇ ਨੂੰ ਅਸੀਂ ਮੈਸ਼ਰ ਦੀ ਹੈਲਪ ਦੇ ਨਾਲ ਮੈਸ਼ ਕਰ ਲਵਾਂਗੇ। ਫਿਰ ਅਸੀਂ ਵਿੱਚ ਐਡ ਕਰਾਂਗੇ ਮੈਸ਼ ਕੀਤਾ ਹੋਇਆ ਬੈਂਗਣ। ਇਹ ਮਸਾਲੇ ਅਸੀਂ ਆਪਣੇ ਸਵਾਦ ਅਨੁਸਾਰ ਲੈ ਲਵਾਂਗੇ: ਮੇਥੀ, ਨਮਕ, ਹਲਦੀ, ਗਰਮ ਮਸਾਲਾ, ਲਾਲ ਮਿਰਚ ਤੇ ਕਸ਼ਮੀਰੀ ਮਿਰਚ ਵੀ ਲੈ ਸਕਦੇ ਹੋ ਤੁਸੀਂ। ਸਵਾਦ ਅਨੁਸਾਰ ਮਸਾਲੇ ਐਡ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਮੈਸ਼ਰ ਦੀ ਹੈਲਪ ਦੇ ਨਾਲ ਮੈਸ਼ ਕਰ ਲਿਆ ਤੇ ਹੁਣ ਇਹ ਭੜਥਾ ਬਿਲਕੁਲ ਤਿਆਰ ਹੈ ਖਾਣ ਵਾਸਤੇ। ਬਹੁਤ ਹੀ ਟੇਸਟੀ ਤੇ ਬਹੁਤ ਹੀ ਕਰਾਰਾ ਭੜਥਾ ਬਣਦਾ ਹੈ ਇਸ ਤਰ੍ਹਾਂ। ਜ਼ਰੂਰ
ਟਰਾਈ ਕਰੋ ਇਸ ਨੂੰ ਘਰ ਵਿੱਚ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲੈਣਾ।